ਮਾਨ ਸਾਹਿਬ ਤੇ ਠੀਕ ਹੈ, ਦਿਹਾੜੀ ਡੰਗ ਵਿੱਚ ਉਹਨਾਂ ਨੂੰ ਛੁੱਟੀ ਵੀ ਮਿਲ ਜਾਊਗੀ। ਕੁਛ ਅੱਜ ਟੈਸਟ ਟੂਸਟ ਕਰਾਉਣ ਵਾਸਤੇ ਹੁਣ ਗਏ ਨੇ।
ਅੱਜ ਛੁੱਟੀ ਦੇ ਕੋਈ ਚਾਂਸ ਲੱਗ ਰਹੇ ਨੇ ਜੀ?
ਅੱਜ ਹੋ ਜਾਣੀ ਚਾਹੀਦੀ ਹੈ ਨਿਕਲ ਤੱਕ।
ਅੱਛਾ ਜੀ, ਗੱਲਬਾਤ ਤੁਹਾਡੀ ਹੋ ਪਾਈ ਸੀ ਸਾਹਿਬ ਨਾਲ?
ਤਕਰੀਬਨ ਹੁਣ ਇਹੀ ਹੋਇਆ ਸੀ ਵੀ ਟੈਸਟ ਕਰਾਉਣ ਚੱਲੇ ਆ ਅਸੀਂ ਉਹਦੇ।
ਅੱਛਾ ਜੀ।
ਹਾਂਜੀ।
ਤੁਸੀਂ ਪੰਜਾਬ ਦੇ ਹਾਲਾਤਾਂ ਦੀ ਗੱਲ ਕੀਤੀ ਹੋਣੀ ਹੈ, ਪੰਜਾਬ ਦੇ ਹਾਲਾਤ ਦੱਸੇ ਹੋਣੇ ਨੇ, ਕੀ ਗੱਲਬਾਤ?
ਨਹੀਂ ਜੀ, ਉਹ ਟੈਸਟ ਕਰਾਉਣ ਚੱਲੇ ਸੀਗੇ, ਉਹ ਨਿਕਲੇ ਸੀਗੇ ਉਹਦੇ ਉੱਤੇ
ਅੱਛਾ, ਅੱਜ ਕੋਈ ਗੱਲਬਾਤ ਨਹੀਂ ਹੋਈ ਜੀ ਫਿਰ?
ਵੇਲ ਤੇ, ਬਸ ਪਤਾ ਹੀ ਆ ਗੱਲਬਾਤ
ਕੋਈ ਗੱਲਬਾਤ ਨਹੀਂ ਹੋਈ। ਕਹਿ ਰਹੇ ਹੈ ਕਿ ਅੱਜ ਛੁੱਟੀ ਵੀ ਮਿਲ ਜਾਏਗੀ, ਅੱਜ ਛੁੱਟੀ ਹੋ ਜਾਏਗੀ।
ਹੋ ਜੂਗੀ ਜੀ। ਉਹ ਕਹਿੰਦੇ ਸੀ ਨਾ, ਫਿਰ ਉਹ ਡਾਕਟਰ ਕਹਿੰਦੇ ਵੀ ਅਸੀਂ ਉੱਧਰ ਚੱਲੇ ਹਾਂ ਜੀ, ਫਿਰ ਰੋਕਿਆ ਨਹੀਂ।
ਕੰਗ ਜੀ, ਤੁਸੀਂ ਮਿਲ ਕੇ ਆਏ ਹੋ, ਖੁੱਡੀਆਂ ਸਾਹਿਬ ਗਏ ਸੀਗੇ ਨਾਲ, ਤੇ ਤੁਸੀਂ ਵੀ ਦੱਸ ਦਿਓ ਕਿ ਅੱਜ ਕੀ ਗੱਲਬਾਤ ਹੋਈ ਔਰ ਇੱਥੋਂ ਹੀ ਥੋੜ੍ਹਾ ਜਿਹਾ।
ਟੈਸਟ ਕਰਾਉਣ ਹੀ ਗਏ ਆ ਨਾ ਜੀ ਉਹ, ਗੱਲਬਾਤ ਅੱਜ ਨਹੀਂ ਕੋਈ, ਬਸ ਫਤਿਹ ਬੁਲਾਈ।
ਅੱਛਾ ਕੰਗ ਸਾਹਿਬ, ਤੁਹਾਡੇ ਨਾਲ ਕੀ ਗੱਲਬਾਤ ਹੋਈ ਹੈ?
ਨਹੀਂ, ਐਕਚੁਅਲ 'ਚ ਨਾ ਜਿਸ ਤਰ੍ਹਾਂ ਖੁੱਡੀਆਂ ਸਾਹਿਬ ਨੇ ਦੱਸਿਆ, ਉਹਨਾਂ ਦੇ ਕੁਝ ਟੈਸਟ ਹੋਣੇ ਸੀ, ਤੋ ਆਲਰੇਡੀ ਟੈਸਟ ਵਾਸਤੇ ਜਾ ਰਹੇ ਸੀ ਸਿਰਫ।
ਉਹ ਤਾਂ ਫਿਰ ਨਾਲ ਡਾਕਟਰਾਂ ਦੀ ਟੀਮ ਉੱਥੇ ਖੜਨਾ ਵੀ ਚੰਗਾ ਨਹੀਂ ਲੱਗਦਾ।
ਔਰ ਡਾਕਟਰ ਸਾਹਿਬ ਨੇ ਕਿਹਾ ਵੀ ਅੱਜ ਸ਼ਾਮ ਤੱਕ ਮੋਸਟ ਪ੍ਰੋਬਬਲੀ ਛੁੱਟੀ ਅੱਜ ਹੋ ਜਾਊਗੀ। ਵੈਸੇ ਤੰਦਰੁਸਤ ਹੈ, ਐਸੀ ਕੋਈ ਗੱਲ ਸਿਹਤ ਕਾਫੀ ਸੁਧਾਰ ਹੈ ਅੱਗੇ ਨਾਲੋਂ, ਸ਼ਾਮ
ਠੀਕ ਹੈ ਜੀ।
ਠੀਕ।
ਤੱਕ ਛੁੱਟੀ ਕਰ ਦੇਣਗੇ।
ਇੱਕ ਖੁੱਡੀਆਂ ਸਾਹਿਬ, ਜਦੋਂ ਪੀਐਮ ਸਾਹਿਬ ਦੇ ਨਾਲ ਮੁਲਾਕਾਤ ਹੋਈ ਹੈ, ਮੁੰਡੀਆਂ ਸਾਹਿਬ ਕਹਿੰਦੇ ਕਿ ਮੇਰੀ ਅੱਖਾਂ ਦੇ ਵਿੱਚ ਅੱਥਰੂ ਆ ਗਏ ਸੀ, ਜਿਸ ਢੰਗ ਦਾ ਵਤੀਰਾ ਉਹਨਾਂ ਦੇ ਨਾਲ ਪੀਐਮ ਸਾਹਿਬ ਦਾ ਸੀ,
ਕਹਿੰਦੇ ਮੋਬਾਈਲ ਫੜ ਕੇ ਰੱਖ ਲਏ ਜੀ ਸਾਡੇ, ਸਾਨੂੰ ਬੋਲਣ ਤੱਕ ਨਹੀਂ ਦਿੱਤਾ ਗਿਆ, ਸਾਨੂੰ ਮੀਟਿੰਗਾਂ 'ਚ ਨਹੀਂ ਹਿੱਸਾ
ਅੱਗੇ ਨਹੀਂ ਜਾਣ ਦਿੱਤਾ, ਬੋਲਣ ਤੱਕ।
ਉਹ ਦੇਖੋ, ਮੋਬਾਈਲ ਵਗੈਰਾ ਤਾਂ ਮੈਨੂੰ ਨਹੀਂ ਪਤਾ ਕਿਸ ਹਿਸਾਬ ਸਾਰਿਆਂ ਦੇ ਰੱਖ ਲੈਂਦੇ ਨੇ।
ਲੈਣ ਦਿੱਤਾ ਗਿਆ।
ਤੋ ਜਿਹੜੀ ਪ੍ਰਾਈਮ ਮਿਨਿਸਟਰ ਸਾਹਿਬ ਦੀ ਫੇਰੀ ਸੀ ਨਾ, ਉਹ ਹਮਦਰਦੀ ਜੀ ਵਾਲੀ ਨਹੀਂ ਸੀ, ਬੇਗਾਨਗੀ ਜੀ ਵਾਲੀ ਸੀਗੀ। ਉਹਦਾ ਸਵਾਰ ਕੇ ਕੋਈ ਪੱਖ ਸੁਣਿਆ ਨਹੀਂ ਗਿਆ ਪੰਜਾਬ ਦਾ।
ਜੀ,
ਜਿਹੜਾ 1600 ਕਰੋੜ ਦਾ ਪੈਕੇਜ ਮਿਲਿਆ, ਲੱਗਦਾ ਵੀ ਕਿਉਂਕਿ 2000 ਕਰੋੜ ਦਾ ਤਾਂ ਵੈਸੇ ਹੀ ਨੁਕਸਾਨ ਹੋ ਗਿਆ ਜੀ।
ਨਹੀਂ ਜੀ, 2000 ਕਰੋੜ ਦਾ ਕਿਉਂ ਹੋਇਆ? 20,000 2000 ਦਾ ਕਦੇ ਅਜਨਾਲੇ ਜ਼ਿਲ੍ਹੇ ਦਾ ਹੋ ਗਿਆ। ਅਜਨਾਲੇ ਜ਼ਿਲ੍ਹੇ ਦਾ ਉਹਨਾਂ ਨੇ ਅਜਨਾਲੇ ਹਲਕੇ ਦਾ ਜਿਹੜਾ ਦਿੱਤਾ ਸੀ ਨਾ, ਵੈਸੇ ਤੁਸੀਂ ਸੜਕਾਂ ਖਰਾਬ ਹੋ ਗਈਆਂ, ਬਿਲਡਿੰਗਾਂ ਖਰਾਬ ਹੋ ਗਈਆਂ, 2000 ਕਰੋੜ ਤੋਂ ਵੱਧ ਤਾਂ ਤੁਸੀਂ ਖੇਤੀ ਦਾ 5 ਲੱਖ ਏਕੜ ਹੋ ਗਿਆ ਜੀ। ਪਸ਼ੂ ਕਿੰਨੇ ਆ? 50 ਮੌਤਾਂ ਹੋ ਗਈਆਂ, 55 ਦੇ ਨੇੜੇ ਹੀ ਪਹੁੰਚ ਗਈਆਂ ਹੈਗੀਆਂ। ਤੋਂ 2000 ਕਰੋੜ ਆਪਾਂ ਉਹਨੂੰ ਕਿਵੇਂ ਗਿਣਾਂਗੇ? ਵੈਸੇ 2000 ਪਿੰਡ ਪ੍ਰਭਾਵਿਤ ਹੋ ਗਿਆ, ਜੇ 1600 ਨੂੰ ਕਰੋ ਤਾਂ 80 ਲੱਖ ਹੀ ਆ ਰਿਹਾ ਜੇ ਪਿੰਡ ਨੂੰ ਇੱਕ ਨੂੰ। ਪਿੰਡਾਂ ਦੀ ਤੁਸੀਂ ਹਾਲਾਤ ਦੇਖੇ ਹੋਣੇ ਆ ਕਿਸ ਤਰ੍ਹਾਂ ਦੇ ਹੋ ਗਏ, ਕਿ 80 ਲੱਖ ਰੁਪਈਏ ਨਾਲ ਉਹਦਾ ਕੋਈ ਇੱਕ ਦੋ ਚਾਰ ਘਰਾਂ ਦਾ ਵੀ ਸੰਵਰਨਾ ਔਖਾ। ਗਰੀਬ ਲੋਕ ਉੱਜੜ ਗਏ ਆ, ਉਹਨਾਂ ਦੇ ਘਰ ਜਿਹੜੇ ਸਾਰੀ ਉਮਰ 'ਚ ਵਿਚਾਰਾ ਦੋ ਕਮਰੇ ਪਾਉਂਦਾ, ਅਤੇ ਉਹ ਉਹਨਾਂ ਦੇ ਵਾਸਤੇ ਸਰਕਾਰ ਕੁਛ ਕਰੂਗੀ ਤਾਂ ਤਾਂ।
ਕਹਿੰਦੇ ਹਿੰਦੀ ਸਮਝ ਨਹੀਂ ਆਉਂਦੀ ਪੀਐਮ ਦੀ, ਇਸ ਤਰ੍ਹਾਂ ਦੀ ਸ਼ਬਦਾਵਲੀ ਸੀ।
ਨਹੀਂ, ਉਸ ਤਰ੍ਹਾਂ ਉਹਨਾਂ ਨੇ ਜਦੋਂ ਮੰਤਰੀ ਜੀ ਨੇ ਕਿਹਾ ਨਾ ਵੀ, ਮੰਤਰੀ ਜੀ ਨੇ ਕਿਹਾ ਵੀ ਤੁਹਾਡਾ ਧੰਨਵਾਦ ਜਿਹੜਾ ਦੇ ਆ, ਪਰ ਇਹ ਬਹੁਤ ਥੋੜ੍ਹਾ ਹੈ, ਤੁਸੀਂ ਹੋਰ ਕਰੋ। ਤਾਂ ਉਹ ਕਹਿੰਦੇ ਮੈਂ ਹਿੰਦੀ 'ਚ ਬੋਲ ਦਿੱਤਾ, ਬਸ ਇੰਨਾ ਉਹਨਾਂ ਨੇ ਸਮਝ ਨਾ ਸਮਝ ਹਿੰਦੀ 'ਚ ਬੋਲ ਦਿੱਤਾ ਹੈਗਾ। ਹੁਣ ਉਹਨੂੰ ਕਿਵੇਂ ਵੀ ਲਾ ਲਓ, ਵੀ ਨਾ ਸਮਝ ਵਾਲੀ ਲਾ ਲਓ, ਸਮਝ ਵਾਲੀ ਲਾ ਲਓ। ਜੇ ਉਹੀ ਗੱਲ ਆ ਕਿ ਤਾਮਿਲਨਾਡੂ 'ਚ ਗਏ ਹੁੰਦੇ ਪ੍ਰਧਾਨ ਮੰਤਰੀ ਸਾਹਿਬ ਕਹਿ ਸਕਦੇ ਵੀ ਮੈਂ ਹਿੰਦੀ 'ਚ ਬੋਲ ਸਕਦਾ।
ਤਾਂ ਜਿੱਥੋਂ ਦੀ ਭਾਸ਼ਾ ਉੱਥੋਂ ਦੀ ਬੰਦਾ ਬੋਲਣੀ ਚਾਹੂਗਾ, ਬੋਲੂਗਾ। ਅਸੀਂ ਪੰਜਾਬੀ ਹਾਂ, ਪੰਜਾਬੀ ਤੇ ਪੰਜਾਬੀ ਹੋਣ 'ਤੇ ਮਾਣ ਹੈ। ਸਾਡਾ ਵਿਰਸਾ ਵੱਡਾ ਹੈ, ਸਾਡਾ ਸੱਭਿਆਚਾਰ ਵੱਡਾ ਹੈ, ਸਾਡੀਆਂ ਲਿਖਤਾਂ ਵੱਡੀਆਂ ਹੈ ਜੀ।
ਹਾਂਜੀ।
ਉਹਦੇ 'ਚ ਤਾਂ ਕੋਈ ਸ਼ੱਕ ਨਹੀਂ।
ਪਰ ਜਿਸ ਤਰੀਕੇ ਦੇ ਨਾਲ ਪਹਿਲਾਂ ਖੇਤੀਬਾੜੀ ਮੰਤਰੀ ਆਉਂਦੇ ਨੇ,
ਹਾਂਜੀ, ਵਾਰਿਸ ਸ਼ਾਹ ਹੋਰੀ ਹੋਏ ਹੈ, ਬਾਬਾ ਬੁੱਲ੍ਹੇ ਸ਼ਾਹ ਹੋਰੀ ਹੋਏ ਹੈ, ਗੁਰੂ ਸਾਹਿਬਾਨ ਹੋਏ ਹੈ। ਪੰਜਾਬੀ ਗੁਰਮੁਖੀ ਬੋਲੀ ਲਿਪੀ ਨੂੰ ਅਤੇ ਪੰਜਾਬੀ ਬੋਲੀ ਨੂੰ ਤਾਂ ਬਹੁਤ ਵੱਡਾ ਸਥਾਨ ਮਿਲਿਆ ਹਰ ਇੱਕ ਥਾਂ 'ਤੇ, ਐਡੇ ਵੱਡੇ ਗ੍ਰੰਥ ਛਪੇ ਨੇ।
ਗਵਰਨਰ ਸਾਹਿਬ ਕਹਿ ਰਹੇ ਟੋਕਨ ਹੈ, ਐਡਵਾਂਸ ਟੋਕਨ ਆਇਆ ਵੀ ਜਿਹੜੇ ਰਾਹਤ ਕਾਰਜ ਚੱਲ ਰਹੇ ਤੇਜ਼ੀ ਨਾਲ ਚੱਲਣ, ਅੱਗੇ ਹੋਰ ਵੀ ਅਮਾਉਂਟ ਆਏਗਾ।
ਚਲੋ ਤਾਂ ਵੀ ਠੀਕ ਆ, ਅਸੀਂ ਤਾਂ ਉਮੀਦ ਕਰਦੇ ਹਾਂ। ਹਮੇਸ਼ਾ ਪੰਜਾਬ ਇਸ ਦੇਸ਼ ਦੇ ਨਾਲ ਖੜ੍ਹਾ ਰਿਹਾ, ਆਜ਼ਾਦੀ ਦੀ ਲੜਾਈ ਤੋਂ ਲੈ ਕੇ ਅੱਜ ਦੀ ਸੁਰੱਖਿਆ। ਜੇ ਇਹਦੇ 'ਚ ਭੁੱਖਮਰੀ ਵੀ ਸੀ ਦੇਸ਼ ਦਾ, ਪੰਜਾਬ ਨੇ ਉਹਦੇ ਵਿੱਚ ਵੱਡਾ ਯੋਗਦਾਨ ਪਾਇਆ। ਅੱਜ ਵੀ ਜਿਹੜਾ ਅਨਾਜ ਜੇ ਅਸੀਂ ਵਾਫਰ ਕੀਤਾ ਹੈਗਾ ਤਾਂ ਉਹ ਪੰਜਾਬ ਦਾ ਉਹਦੇ ਵਿੱਚ ਵੱਡਾ ਹਿੱਸਾ ਹੈ।
ਜਿਸ ਤਰੀਕੇ ਦੇ।